ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਟੌਪ ਦੀਆਂ ਨੇ। ਤੇ ਜਿਸ ਘਰ ਚੋਂ ਬਾਈ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਮੇਰਾ ਨਾਮ ਮਲਕੀਤ ਸਿੰਘ ਹੈ, ਪਿੰਡ ਪੂਹਲੀ, ਨੇੜੇ ਨਥਾਣਾ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਇਹ ਰਹਿ ਗਿਆ ਭੁੱਚੋ ਤੋਂ ਨਥਾਣੇ ਵਾਲੀ ਰੋਡ ਤੇ ਆ ਗਿਆ ਜੀ। ਇੱਥੋਂ ਵੱਡੀ ਰੋਡ 1.5 ਕਿਲੋਮੀਟਰ ਹੈ।
ਠੀਕ ਹੈ ਜੀ।
ਨਥਾਣਾ ਇੱਥੋਂ 2 ਕਿਲੋਮੀਟਰ ਹੈ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
62808 77137।
ਠੀਕ ਹੈ ਜੀ। ਤੇ ਜਿਹੜੀਆਂ ਇਹ ਵੱਛੀਆਂ ਦੋਨੇ ਹੀਫਰਾਂ ਆਪਣੇ ਘਰ ਦੀਆਂ ਹੀ ਹੈ ਜੀ?
ਇਹ ਘਰ ਦੀਆਂ ਜੀ।
ਠੀਕ ਹੈ ਬਾਈ।
ਇਹ ਹੈਗੀ ਹੈ ਓਰੀਓ ਦੀ, ਇਹ 11 ਮਹੀਨੇ ਦੀ ਹੈ। ਇਹਦੀ ਮਾਂ ਇੱਧਰ ਉਹ ਸਾਹਮਣੇ ਖੜੀ ਹੈ ਜੀ, ਉਹ 25 ਕਿਲੋ ਤੇ।
ਠੀਕ ਹੈ ਬਾਈ। ਠੀਕ ਹੈ ਬਾਈ। ਵੀ ਮਤਲਬ ਜੇ ਕੋਈ ਆਊਗਾ ਦੇਖ ਵੀ ਸਕਦਾ ਮਾਂ ਨੂੰ।
ਹਾਂ, ਹੁਣ ਉਹ ਗੱਭਣ ਵੀ ਉਹ ਘਟ ਗਈ। ਨਹੀਂ ਨਹੀਂ, ਆਪਣੇ ਕੋਲ ਹੈ ਜੀ, ਆਪਣਾ ਕੋਈ ਵਪਾਰ ਦਾ ਕੰਮ।
ਠੀਕ ਹੈ, ਠੀਕ ਹੈ ਬਾਈ।
ਤੇ
ਬਾਕੀ ਫੇਸ ਬਿਊਟੀ ਆਪਾਂ ਚੈੱਕ ਕਰਾਉਣੇ ਆ ਬਾਈ ਨੇੜੇ ਤੋਂ।
ਹਾਂ
ਫੇਸ ਚੈੱਕ ਕਰੋ, ਬੜਾ ਪਿਆਰਾ, ਪਲੀ ਵੀ ਫੁੱਲ ਆ। ਬਾਕੀ ਬਾਈ ਕੋਲੇ ਸੀਮਨ ਦਾ ਸਟਰਾ ਵੀ ਹੈਗਾ ਹਨਾ ਬਾਈ ਇਹ ਵੱਛੀ ਦਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ
ਆ ਹੈਗਾ ਜੀ ਸਾਹਮਣੇ, ਦੇਖ ਸਕਦਾ ਆਪਦਾ ਓਰੀਓ ਦਾ।
ਸਹੀ ਗੱਲ ਆ ਬਾਈ, ਓਰੀਓ ਦਾ ਗਾ। ਬਾਕੀ ਅਗਲਾ ਸਟਰਾ ਜਦੋਂ ਵੀ ਆਇਆ ਬਾਈ ਕੋਲੇ ਲੈ ਜਾ ਸਕਦੇ ਹੋ। ਤੇ ਚਮਕ ਚਮਕ ਬੜੀ ਹੈ ਜੀ ਹਨਾ।
ਇਹ ਵੀਰੇ ਖੁਰਾਕ ਤੇ ਪਲੀਆਂ ਵੀ ਹੈ ਇਹ ਕੋਈ।
ਖੁਰਾਕ ਤੇ ਪਲੀਆਂ ਮੈਂ, ਸਹੀ ਗੱਲ ਆ।
ਹਾਂ, ਕਿਉਂਕਿ ਅਗਲੇ ਨੂੰ ਪਤਾ ਹੀ ਆ ਖੁਰਾਕ ਦਾ ਕੀ ਰੇਟ ਹੈ, 1800-1900 ਦਾ ਗੱਟਾ ਆਉਂਦਾ।
ਫੇਸ ਬਿਊਟੀ ਚੈੱਕ ਕਰੋ, ਪਲੀ ਵੀ ਚੈੱਕ ਕਰੋ। ਬਾਕੀ ਸਹੀ ਗੱਲ ਆ ਜੀ। ਬਾਕੀ ਥਣ ਚਾਰ ਹੀ ਹੋਣਗੇ ਜੀ।
ਥਣ ਸਾਰੇ ਚਾਰ ਹੀ ਹੈ ਜੀ, ਜਮਾਂ ਕੋਈ ਸਾਂਖ ਨਹੀਂ।
ਠੀਕ ਹੈ ਜੀ। ਮਾੜਾ ਹਾਂ ਥੋੜਾ ਜਿਹਾ ਡਰਦੀਆਂ ਜ਼ਰੂਰ ਆ, ਹੋਰ ਕੋਈ ਚੱਕਰ ਨਹੀਂ।
ਉਹ ਡਰਦੀਆਂ ਕਰਕੇ ਥੋੜਾ ਜਿਹਾ ਬਸ ਵੀ ਟੀਕੇ ਵਾਲੇ ਕਰਕੇ।
ਇੱਕ ਮਿੰਟ ਜੀ, ਅਸੀਂ ਇੱਥੇ ਰੁਕ ਜਾਓ। ਸਹੀ ਗੱਲ ਹੈ ਜੀ, ਬਹੁਤ ਚੰਗਾ ਥਣ ਆ, ਦੇਖ ਲੈ ਮਾੜੀ ਜੀ ਖੋਲ ਕੇ ਤੋਰ ਦੋ ਜੀ।
ਝੋਲੀ ਵਧੀਆ ਹੈ ਮਗਰ
ਸੈਨ ਵਾਲੀ ਆ ਬਾਈ, ਚਮਕ ਵਾਲੀ ਆ। ਟੀਕੇ ਤੇ ਤਾਂ ਮੰਨ ਲਓ ਜੀ ਕਾਬਲੀ ਆ ਦੋਵੇਂ ਹਨਾ।
ਟੀਕੇ ਦੇ ਵੀਰੇ। ਹਾਂ, ਟੀਕੇ ਦੇ ਇਹ ਹੀਟ ਕੱਢਿਆ ਹੀ, ਆਪਦੀ ਮਨਪਸੰਦ ਦਾ ਕੋਈ ਭਰਾ ਸਕਦਾ ਹੀਟ ਟੀਕਾ।
ਠੀਕ ਹੈ ਬਾਈ।
ਐਵੇਂ ਪਹਿਲਾਂ ਨਹੀਂ ਭਰਾਉਂਦੇ ਆਪਾਂ।
ਹੀਟ ਬਾਈ ਕਹਿੰਦਾ ਕੱਢਿਆ ਹੀ ਆ। ਚੌੜੀ ਚੂੜੀ ਦੇਖੋ ਬਾਈ ਬੱਚਾ, ਕਿਉਂਕਿ ਅਸਲ ਵਿੱਚ ਤਾਂ ਉਹੀ ਮਸਤੀ ਕਰ ਸਕਦਾ ਬਾਈ ਜਿਹਦੀ ਖੁਰਾਕ ਖਾਧੀ ਵੀ ਆ ਕਿ ਨਹੀਂ।
ਹਾਂ ਹਾਂ,
ਫੇਸ ਬਾਈ ਚੈੱਕ ਕਰੋ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਤੇ ਬਾਈ ਫਿਰ ਕੀ ਮੁੱਲ ਰਹੂ ਇਹਦਾ ਲੈਣ ਦੇਣ?
ਮੁੱਲ ਵੀਰੇ ਫੋਨ ਤੇ ਕਰਾਂਗੇ ਦੋਨਾਂ ਦਾ, ਮੁੱਲ ਜਾਇਜ਼ ਹੀ ਹੋਣਗੇ ਕਿਉਂਕਿ ਆਪ।
ਤੇ ਮੁੱਲ ਜਾਇਜ਼ ਹੀ ਹੋਣਗੇ। ਠੀਕ ਆ। ਮੁੱਲ ਬਾਈ ਕਹਿੰਦਾ ਬਾਈ ਹੋਊਗਾ ਫੋਨ ਤੇ, ਤੇ ਮੁੱਲ ਜਮਾ ਜਾਇਜ਼ ਹੋਊ। ਬਾਕੀ ਚੌੜੀ ਚੌੜੀ ਚੈੱਕ ਕਰੋ, ਪਿੱਛੇ ਤੋਂ ਆਪਾਂ ਦਿਖਾਉਣੇ ਆ, ਚੈੱਕ ਕਰੋ ਬਾਈ, ਪੱਧਰ ਚੈੱਕ ਕਰੋ ਬੱਚਾ ਕਿ ਨਹੀਂ ਬਾਈ।
ਹਾਂਜੀ,
ਚੌੜੀ ਚੌੜੀ ਫੁੱਲ ਆ ਗਈ ਤੇ ਪਲੀ ਵੀ ਆ ਗਈ, ਕੋਈ ਇਹ ਨਹੀਂ ਹੈਗਾ ਵੀ ਥਣ ਚਾਰ ਹੀ ਆ, ਜਮਾ ਬਹੁਤ ਚੰਗਾ ਥਣ ਲੱਗਿਆ ਵਾ।
ਪੂਰੇ
ਬਾਕੀ ਮਦਰ ਦਾ ਰਿਕਾਰਡ ਕੀ ਸੀਗਾ ਬਾਈ ਇਹਦੇ?
ਮਦਰ ਵੀਰੇ ਦੂਜੇ ਸੂਏ ਲਈ ਗੱਭਣ ਹੈ, ਪਹਿਲੇ ਸੂਏ 25 ਲੀਟਰ ਸੀ।
ਠੀਕ ਹੈ ਬਾਈ।
ਹਾਂ, ਉਹ ਗਰਮੀਆਂ ਦੀ ਸੂਈ ਕਰਕੇ ਅਸੀਂ ਥੋੜਾ ਜਿਹਾ ਹੋਰ ਲੇਟ ਕਰਕੇ ਗਏ, ਸਾਨੂੰ ਅਸੀਂ ਸਿਆਲ ਆ ਜਾਣ। ਉਹ ਫਿਰ ਵੀ 9ਵੇਂ ਮਹੀਨੇ ਸੂਗੀ ਉਹ।
ਠੀਕ ਹੈ।
ਗਾਂਹ ਵਾਲੇ ਸਾਲ ਵੀ ਹੋਰ ਲੇਟ ਕਰਕੇ ਵੀ ਸਿਆਲਾਂ ਚ ਆਉਣ, ਗਰਮੀ ਚ ਸੂਆ ਨਾ ਪਵੇ।
ਠੀਕ ਹੈ ਬਾਈ।
ਹਾਂ, ਦੁੱਧ ਦਾ ਬਹੁਤ ਜ਼ਿਆਦਾ ਫਰਕ ਪੈਂਦਾ, ਉਹ ਸਾਨੂੰ ਪਤਾ ਹੈਗਾ।
ਠੀਕ ਹੈ ਬਾਈ। ਤੇ ਅੱਗੇ ਬਾਈ ਆ 2 ਨੰਬਰ ਬੱਚਾ, ਇਹ ਕਿੰਨੇ ਟਾਈਮ ਦਾ?
ਇਹ ਹੈਗਾ ਵੀਰੇ, ਇਹ 14-15 ਮਹੀਨੇ ਹੋ ਗਏ ਇਹਨੂੰ ਜ਼ਿਆਦੇ। ਇਹ ਇਹਦੇ ਨਾਲੋਂ ਵੱਡਾ ਗਾ।
ਇਹਦੇ ਨਾਲੋਂ ਵੱਡਾ।
ਇਹਦੀ ਮਾਂ ਦਾ ਸੀ, ਇਹ ਹੈਗਾ ਬੱਚਾ ਅਮੂਲ ਦਾ।
ਠੀਕ ਆ।
ਇਹਦੀ ਮਦਰ ਸੀ, ਉਹ ਅਸੀਂ ਸੇਲ ਕਰਤੀ।
ਠੀਕ ਆ।
ਉਹਦਾ ਵੀ ਸੀ 28 ਲੀਟਰ ਸੀ ਦੁੱਧ।
ਠੀਕ ਆ। ਥਣ ਇਹਦੇ ਵੀ ਚਾਰ ਹੀ ਆ।
ਹਾਂ, ਇਹਦੀ ਵੇਲ ਬਹੁਤ ਲੰਮੀ ਹੈ ਇਹਦੇ ਨਾਲ।
ਵੇਲ ਤਾਂ ਬਾਈ ਮੈਂ ਕਹਿਣਾ ਕਿਆ ਬਾਤ ਆ। ਬਾਕੀ ਥਣ ਆਪਾਂ ਚੈੱਕ ਕਰਾਉਣਾ ਥੋੜਾ
ਪਿੱਛੋਂ ਵੀ ਚੌੜੀ ਦੇਖ ਲਓ ਨਾਲੇ।
ਥੋੜਾ ਜਿਹਾ ਬਾਈ ਨਾ ਜੱਕਦੀ ਜ਼ਰੂਰ ਹੈਗੀ।
ਇਹ ਟੀਕੇ ਤੋਂ ਡਰਦੀ ਆ ਨਾ, ਉਹਦੇ ਲਾ ਕੇ ਗਏ ਜ਼ਿਆਦੇ।
ਕੱਲਾ ਕੱਲਾ ਥਣ ਆ ਬਾਈ, ਗੁਲਾਬੀ ਥਣ ਲੱਗਿਆ ਵਾ। ਬਾਕੀ ਲੰਮੀ ਆ ਜੀ, ਉਹ ਗੱਲ ਜਿਹੜੀ ਤੁਸੀਂ ਕਹੀ ਆ ਸਹੀ ਗੱਲ ਆ ਕਿ ਲੰਮੀ ਬਹੁਤ ਆ ਹਨਾ ਉਹਦੇ ਨਾਲ।
ਲੰਮੀ ਵੀਰੇ, ਇਹਦਾ ਨਾ ਅਸੀਂ weight ਤੋਲਿਆ ਵਾ। ਇਹਦਾ 255 ਸੀ, ਇਹਦਾ 3 ਦੇ ਨੇੜੇ, 3 ਕੁਇੰਟਲ ਦੇ ਨੇੜੇ।
ਠੀਕ ਆ। ਤੇ ਇਹਦਾ 3 ਕੁਇੰਟਲ ਦੇ ਨੇੜੇ ਸੀ। ਹੈ ਇੱਕੋ ਜਿਹੀ ਆ ਹਨਾ ਉਮਰ ਇਹਦੀ।
ਹਾਂ।
ਬਾਕੀ ਬਾਈ ਪਲੀ ਵੀ ਦੇਖੋ, ਬਾਕੀ ਕੁਆਲਿਟੀ ਬੋਲਦੀ ਆ ਮੂੰਹੋਂ।
ਇੱਕ ਹੋਰ ਵੀ ਹੈ ਵੀਰੇ, ਦੋਨਾਂ ਦੀ ਵੈਕਸੀਨ ਲੱਗੀ ਵੀ ਹੈ ਸਾਰਿਆਂ ਦੇ, ਐ ਨਹੀਂ ਵੀ ਕੋਈ ਵੀ ਲੱਗੀ ਨਹੀਂ ਹੁੰਦੀ, ਅਗਲਾ ਗੱਪ ਮਾਰ ਦਿੰਦਾ।
ਠੀਕ ਹੈ ਬਾਈ। ਬਾਕੀ ਪ੍ਰਿੰਟ ਬਾਈ ਚੈੱਕ ਕਰੋ, ਐ ਮੰਨ ਲਓ ਨਾ ਬੱਚੇ ਬਾਈ ਦੇ ਜਿਹੜੇ ਪਾਲੇ ਪਏ ਜਮਾ ਸ਼ੌਂਕ ਨਾਲ ਪਾਲੇ ਪਏ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਖੋਲ ਦੋ ਬਾਈ, ਇਹਨੂੰ ਵੀ ਤੋਰ ਦੋ। ਬਾਕੀ ਪਿੱਛੇ ਤੋਂ ਆਪਾਂ ਦਿਖਾਉਣੇ ਆ ਬਾਈ, ਇਹ ਵੀ ਚੌੜੀ ਚੂੜੀ ਦੇਖ। ਵਜਨ ਬਾਈ ਨੇ ਜਿਵੇਂ ਦੱਸ ਹੀ ਦਿੱਤਾ, ਕਹਿੰਦਾ ਵਜਨ ਮੈਂ ਦੋਵਾਂ ਦਾ ਤੋਲਿਆ ਸੀਗਾ, ਫੁੱਲ ਵਜਨ ਆ। ਹੁਣ ਤੁਹਾਨੂੰ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਟੀਕੇ ਦੇ ਜਮਾ ਬਿਲਕੁਲ ਕਾਬਲ ਹੀ ਨੇ। ਤੁਹਾਨੂੰ ਸਾਂਭਣ ਦੀ ਬਾਹਲਾ ਟਾਈਮ ਲੋੜ ਹੀ ਨਹੀਂ ਕਿ ਨਹੀਂ ਬਾਈ?
ਵੀਰੇ, ਇਹ ਤਾਂ ਹੀਟ ਤੇ ਕੱਢਿਆ ਆਏ ਆ ਤਾਂ।
ਤੇ ਇਹਦਾ ਬਾਈ ਫਿਰ ਕੀ ਮੁੱਲ ਆ? ਇਹਦਾ ਵੀ ਫੋਨ ਤੇ ਹੋਊ?
ਇਹਦਾ ਵੀ ਫੋਨ ਤੇ।
ਠੀਕ ਆ। ਮੁੱਲ ਬਾਈ ਕਹਿੰਦਾ ਬਾਈ ਇਹਦਾ ਵੀ ਫੋਨ ਤੇ ਹੋਊਗਾ ਤੇ ਮੁੱਲ ਜਮਾ ਦੋਵਾਂ ਦੇ ਜਾਇਜ਼ ਹੀ ਹੋਣਗੇ। ਇੱਕ ਗੱਲ ਹੋਰ ਆ ਬਾਈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਐ ਮੰਨ ਲਓ ਵੀ ਆਪਦੇ ਪਸ਼ੂਆਂ 'ਚ ਹੀ ਇਹ ਬੱਸੀਆਂ ਸੇਲ ਕਰ ਰਿਹਾ।
ਆ ਇੱਧਰ ਦਿਖਾ ਵੀ ਦਿਓ, ਉਹ ਆਪਣੀਆਂ ਦੁੱਧ ਤੇ ਹੀ ਹੈ ਵੀਰੇ ਸਾਰੀਆਂ।
ਦੁੱਧ ਤੇ ਬਾਈ ਦੀਆਂ ਜਿਹੜੀਆਂ ਮੰਨ ਕੇ ਚਲੋ ਪੰਜ ਸੱਤ ਗਾਵਾਂ ਲਾਈਆਂ ਹੋਈਆਂ। ਤੇ ਮੁੱਲ ਬਾਈ ਕਹਿੰਦਾ ਹੋਣਗੇ ਬਾਈ ਜਮਾ ਜਾਇਜ਼ ਤੇ ਮੁੱਲ ਹੋਣਗੇ ਫੋਨ ਤੇ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।